ਸਤਿ ਸ਼੍ਰੀ ਅਕਾਲ ਸਾਰਿਆਂ ਨੂੰ, ਮੈਂ ਹਾਂ ਦਵਸੀਰਤ ਕੌਰ ਤੇ ਤੁਸੀਂ ਦੇਖ ਰਹੇ ਹੋ Global Punjabtv। ਸੋਨੇ ਚਾਂਦੀ ਦੀਆਂ ਕੀਮਤਾਂ ਦੀ ਤੂਫਾਨੀ ਰਫ਼ਤਾਰ ਨੂੰ ਆਖਿਰ ਬ੍ਰੇਕਾਂ ਲੱਗ ਗਈਆਂ ਹਨ। ਜਿਸ ਤੇਜ਼ੀ ਨੇ ਨਿਵੇਸ਼ਕਾਂ ਨੂੰ ਖੁਸ਼ ਕਰ ਦਿੱਤਾ ਸੀ, ਉਸੇ ਬਾਜ਼ਾਰ ਨੇ ਸ਼ੁੱਕਰਵਾਰ 30 ਜਨਵਰੀ ਨੂੰ ਜ਼ਬਰਦਸਤ ਝਟਕਾ ਦਿੱਤਾ ਹੈ। MCX ਤੇ ਫਰਵਰੀ 2026 ਦੀ ਡਿਲੀਵਰੀ ਵਾਲਾ ਸੋਨਾ 9% ਤੱਕ ਟੁੱਟ ਗਿਆ ਅਤੇ ਆਪਣੇ ਹੁਣ ਤੱਕ ਦੇ ਸਭ ਤੋਂ ਉੱਚੇ ਪੱਧਰ ਤੋਂ ਸਿੱਧਾ 15,000 ਰੁਪਏ ਸਸਤਾ ਹੋ ਗਿਆ। ਇਸ ਦੀ ਕੀਮਤ ਪਿਛਲੇ ਸੈਸ਼ਨ ਦੇ 1,83,962 ਰੁਪਏ ਤੋਂ ਹੇਠਾਂ ਡਿੱਗ ਕੇ 1,54,157 ਰੁਪਏ ਦੇ ਹੇਠੇ ਪੱਧਰ ਤੇ ਪਹੁੰਚ ਗਈ। ਚਾਂਦੀ ਦਾ ਹਾਲ ਤਾਂ ਹੋਰ ਵੀ ਜ਼ਿਆਦਾ ਖਰਾਬ ਹੁੰਦਾ ਦਿਸ ਰਿਹਾ ਹੈ। ਹੁਣ ਬਾਜ਼ਾਰ ਵਿੱਚ ਖਰੀਦਦਾਰੀ ਤੋਂ ਸ਼ੁਰੂ ਹੋ ਕੇ ਵਿਕਾਈ ਤੱਕ ਸੋਨੇ ਚਾਂਦੀ ਨੇ ਲੋਕਾਂ ਦੇ ਦਿਲ ਵਿੱਚ ਚਿੰਤਾ ਪੈਦਾ ਕਰ ਦਿੱਤੀ ਹੈ।
ਜਿਹੜੀਆਂ ਕੀਮਤਾਂ ਅਸਮਾਨ ਨੂੰ ਛੋਹ ਰਹੀਆਂ ਸਨ, ਉਹ ਮੂਧੇ ਮੂੰਹ ਡਿੱਗ ਗਈਆਂ। ਚਾਂਦੀ ਵਿੱਚ 15% ਦੀ ਭਾਰੀ ਗਿਰਾਵਟ ਆਈ ਅਤੇ ਇਹ ਆਪਣੇ ਆਲ ਟਾਈਮ ਹਾਈ 4,20,000 ਰੁਪਏ ਤੋਂ ਲੁੜਕ ਕੇ 3,39,000 ਰੁਪਏ ਤੇ ਆ ਗਈ। ਯਾਨੀ ਇੱਕੋ ਝਟਕੇ ਵਿੱਚ 80,000 ਰੁਪਏ ਤੋਂ ਵੱਧ ਦੀ ਭਾਰੀ ਗਿਰਾਵਟ ਦੇਖੀ ਜਾ ਸਕਦੀ ਹੈ। ਤੇਜ਼ੀ ਦੇ ਭਰੋਸੇ ਬੈਠੇ ਨਿਵੇਸ਼ਕਾਂ ਲਈ ਇਹ ਗਿਰਾਵਟ ਇੱਕ ਕੜਵੀ ਸੱਚਾਈ ਬਣ ਕੇ ਸਾਹਮਣੇ ਆਈ ਹੈ। ਕਮੋਡਿਟੀ ਮਾਹਿਰ ਅਨੁਜ ਗੁਪਤਾ ਦੱਸਦੇ ਹਨ ਕਿ ਸੋਨਾ ਅਤੇ ਚਾਂਦੀ ਵਿੱਚ ਆਖਿਰਕਾਰ ਉਹ ਗਿਰਾਵਟ ਆ ਹੀ ਗਈ ਜਿਸ ਦੀ ਉਮੀਦ ਕੀਤੀ ਜਾ ਰਹੀ ਸੀ। ਇਸ ਦਾ ਇੱਕ ਵੱਡਾ ਕਾਰਨ ਗਲੋਬਲ ਮਾਰਕੀਟ ਵਿੱਚ ਪੈਦਾ ਹੋਇਆ ਡਰ ਅਤੇ ਅਮਰੀਕਾ ਦੇ ਪ੍ਰੈਜ਼ੀਡੈਂਟ ਡੋਨਲਡ ਟਰੰਪ ਦੇ ਫੈਸਲੇ ਹਨ। ਏਸ਼ੀਅਨ ਟ੍ਰੇਡ ਵਿੱਚ ਸੋਨਾ ਚਾਂਦੀ ਲਗਾਤਾਰ ਡਿੱਗਦੇ ਰਹੇ, ਕਿਉਂਕਿ ਨਿਵੇਸ਼ਕ ਰਿਕਾਰਡ ਤੇਜ਼ੀ ਤੋਂ ਬਾਅਦ ਹੁਣ ਮੁਨਾਫਾਖੋਰੀ ਕਰ ਰਹੇ ਹਨ, ਜਿਸ ਕਾਰਨ ਕੀਮਤਾਂ ਉੱਤੇ ਦਬਾਅ ਪੈ ਰਿਹਾ ਹੈ। ਕਮੋਡਿਟੀ ਬਾਜ਼ਾਰ ਵਿੱਚ ਅੱਜ ਭੁਚਾਲ ਆ ਗਿਆ। MCX ਉੱਤੇ ਸੋਨੇ ਅਤੇ ਚਾਂਦੀ ਦੋਵਾਂ ਵਿੱਚ ਜ਼ਬਰਦਸਤ ਗਿਰਾਵਟ ਤੋਂ ਬਾਅਦ ਲੋਅਰ ਸਰਕਿਟ ਲੱਗ ਗਿਆ। ਚਾਂਦੀ ਸਿੱਧੀ 15% ਟੁੱਟ ਕੇ 3,39,910 ਰੁਪਏ ਤੇ ਅਟਕ ਗਈ, ਜਦੋਂ ਕਿ ਸੋਨਾ 8.62% ਡਿੱਗ ਕੇ 1,54,800 ਰੁਪਏ ਤੇ ਜਾ ਰੁਕਿਆ। ਇੰਨੀ ਵੱਡੀ ਗਿਰਾਵਟ ਨੇ ਵਪਾਰੀਆਂ ਅਤੇ ਨਿਵੇਸ਼ਕਾਂ ਦੇ ਹੋਸ਼ ਉਡਾ ਦਿੱਤੇ ਹਨ। ਦੁਪਹਿਰ 3 ਵਜੇ ਹੀ ਚਾਂਦੀ ਵਿੱਚ 15% ਦੀ ਭਾਰੀ ਗਿਰਾਵਟ ਦਿਸੀ। ਵੀਰਵਾਰ ਨੂੰ ਚਾਂਦੀ 4.20 ਲੱਖ ਰੁਪਏ ਪ੍ਰਤੀ ਕਿਲੋਗ੍ਰਾਮ ਦੇ ਇਤਿਹਾਸਿਕ ਪੱਧਰ ਉੱਤੇ ਸੀ, ਪਰ ਅੱਜ ਇਹ ਲਗਭਗ 80,000 ਰੁਪਏ ਤੱਕ ਟੁੱਟ ਗਈ। ਬਾਜ਼ਾਰ ਵਿੱਚ ਘਬਰਾਹਟ ਸਾਫ਼ ਦਿਖਾਈ ਦੇ ਰਹੀ ਹੈ ਅਤੇ ਵੇਚਣ ਵਾਲਿਆਂ ਦਾ ਦਬਾਅ ਹੁਣ ਭਾਰੀ ਪੈ ਰਿਹਾ ਹੈ। ਅਪ੍ਰੈਲ 2026 ਡਿਲੀਵਰੀ ਵਾਲੇ ਸੋਨੇ ਵਿੱਚ ਅਚਾਨਕ ਭਾਰੀ ਗਿਰਾਵਟ ਦੇਖੀ ਗਈ। ਸੋਨੇ ਦੀ ਕੀਮਤ 6% ਯਾਨੀ ਲਗਭਗ 11,037 ਰੁਪਏ ਟੁੱਟ ਕੇ 1,72,925 ਰੁਪਏ ਦੇ ਹੇਠਲੇ ਪੱਧਰ ਤੇ ਚਲੀ ਗਈ। ਦੱਸ ਦਈਏ ਕਿ ਪਿਛਲੇ ਕਾਰੋਬਾਰੀ ਦਿਨ ਸੋਨਾ 1,83,962 ਰੁਪਏ ਪ੍ਰਤੀ 10 ਗ੍ਰਾਮ ਤੇ ਬੰਦ ਹੋਇਆ ਸੀ।
ਵਿਸ਼ਵ ਬਾਜ਼ਾਰ ਵਿੱਚ ਵੀ ਸੋਨੇ ਵਿੱਚ ਭਾਰੀ ਕਮੀ ਦਰਜ ਕੀਤੀ ਗਈ। ਦੁਪਹਿਰ ਦੇ 2:55 ਤੱਕ ਸੋਨਾ 5.35% ਯਾਨੀ $284.40 ਪ੍ਰਤੀ ਆਉਂਸ ਡਿੱਗ ਗਿਆ ਸੀ। ਭਾਰਤੀ ਰੁਪਈਏ ਵਿੱਚ ਇਹ ਗਿਰਾਵਟ ਲਗਭਗ 9224 ਰੁਪਈਏ ਪ੍ਰਤੀ 10 ਕਿਲੋਗ੍ਰਾਮ ਬਣਦੀ ਹੈ। ਕੌਮਾਂਤਰੀ ਬਾਜ਼ਾਰ ਵਿੱਚ ਸੋਨਾ ਇਸ ਵੇਲੇ ਲਗਭਗ 1,63,330 ਰੁਪਏ ਪ੍ਰਤੀ 10 ਗ੍ਰਾਮ ਤੇ ਕਾਰੋਬਾਰ ਕਰ ਰਿਹਾ ਹੈ।
ਸਤਿ ਸ਼੍ਰੀ ਅਕਾਲ ਸਾਰਿਆਂ ਨੂੰ, ਮੈਂ ਹਾਂ ਦਵਸੀਰਤ ਕੌਰ ਤੇ ਤੁਸੀਂ ਦੇਖ ਰਹੇ ਹੋ Global Punjabtv. ਸੋਨੇ ਚਾਂਦੀ ਦੀਆਂ ਕੀਮਤਾਂ ਦੀ ਤੂਫਾਨੀ ਰਫ਼ਤਾਰ ਨੂੰ ਆਖਿਰ ਬ੍ਰੇਕਾਂ ਲੱਗ ਗਈਆਂ ਹਨ। ਜਿਸ ਤੇਜ਼ੀ ਨੇ ਨਿਵੇਸ਼ਕਾਂ ਨੂੰ ਖੁਸ਼ ਕਰ ਦਿੱਤਾ ਸੀ, ਉਸੇ ਬਾਜ਼ਾਰ ਨੇ ਸ਼ੁੱਕਰਵਾਰ 30 ਜਨਵਰੀ ਨੂੰ ਜ਼ਬਰਦਸਤ ਝਟਕਾ ਦਿੱਤਾ ਹੈ। MCX ਤੇ ਫਰਵਰੀ 2026 ਦੀ ਡਿਲੀਵਰੀ ਵਾਲਾ ਸੋਨਾ 9% ਤੱਕ ਟੁੱਟ ਗਿਆ ਅਤੇ ਆਪਣੇ ਹੁਣ ਤੱਕ ਦੇ ਸਭ ਤੋਂ ਉੱਚੇ ਪੱਧਰ ਤੋਂ ਸਿੱਧਾ 15,000 ਰੁਪਏ ਸਸਤਾ ਹੋ ਗਿਆ। ਇਸ ਦੀ ਕੀਮਤ ਪਿਛਲੇ ਸੈਸ਼ਨ ਦੇ 1,83,962 ਰੁਪਏ ਤੋਂ ਹੇਠਾਂ ਡਿੱਗ ਕੇ 1,54,157 ਰੁਪਏ ਦੇ ਹੇਠੇ ਪੱਧਰ ਤੇ ਪਹੁੰਚ ਗਈ। ਚਾਂਦੀ ਦਾ ਹਾਲ ਤਾਂ ਹੋਰ ਵੀ ਜ਼ਿਆਦਾ ਖਰਾਬ ਹੁੰਦਾ ਦਿਸ ਰਿਹਾ ਹੈ। ਹੁਣ ਬਾਜ਼ਾਰ ਵਿੱਚ ਖਰੀਦਦਾਰੀ ਤੋਂ ਸ਼ੁਰੂ ਹੋ ਕੇ ਵਿਕਾਈ ਤੱਕ ਸੋਨੇ ਚਾਂਦੀ ਨੇ ਲੋਕਾਂ ਦੇ ਦਿਲ ਵਿੱਚ ਚਿੰਤਾ ਪੈਦਾ ਕਰ ਦਿੱਤੀ ਹੈ।
ਜਿਹੜੀਆਂ ਕੀਮਤਾਂ ਅਸਮਾਨ ਨੂੰ ਛੋਹ ਰਹੀਆਂ ਸਨ, ਉਹ ਮੂਧੇ ਮੂੰਹ ਡਿੱਗ ਗਈਆਂ। ਚਾਂਦੀ ਵਿੱਚ 15% ਦੀ ਭਾਰੀ ਗਿਰਾਵਟ ਆਈ ਅਤੇ ਇਹ ਆਪਣੇ ਆਲ ਟਾਈਮ ਹਾਈ 4,20,000 ਰੁਪਏ ਤੋਂ ਲੁੜਕ ਕੇ 3,39,000 ਰੁਪਏ ਤੇ ਆ ਗਈ। ਯਾਨੀ ਇੱਕੋ ਝਟਕੇ ਵਿੱਚ 80,000 ਰੁਪਏ ਤੋਂ ਵੱਧ ਦੀ ਭਾਰੀ ਗਿਰਾਵਟ ਦੇਖੀ ਜਾ ਸਕਦੀ ਹੈ। ਤੇਜ਼ੀ ਦੇ ਭਰੋਸੇ ਬੈਠੇ ਨਿਵੇਸ਼ਕਾਂ ਲਈ ਇਹ ਗਿਰਾਵਟ ਇੱਕ ਕੜਵੀ ਸੱਚਾਈ ਬਣ ਕੇ ਸਾਹਮਣੇ ਆਈ ਹੈ। ਕਮੋਡਿਟੀ ਮਾਹਿਰ ਅਨੁਜ ਗੁਪਤਾ ਦੱਸਦੇ ਹਨ ਕਿ ਸੋਨਾ ਅਤੇ ਚਾਂਦੀ ਵਿੱਚ ਆਖਿਰਕਾਰ ਉਹ ਗਿਰਾਵਟ ਆ ਹੀ ਗਈ ਜਿਸ ਦੀ ਉਮੀਦ ਕੀਤੀ ਜਾ ਰਹੀ ਸੀ। ਇਸ ਦਾ ਇੱਕ ਵੱਡਾ ਕਾਰਨ ਗਲੋਬਲ ਮਾਰਕੀਟ ਵਿੱਚ ਪੈਦਾ ਹੋਇਆ ਡਰ ਅਤੇ ਅਮਰੀਕਾ ਦੇ ਪ੍ਰੈਜ਼ੀਡੈਂਟ ਡੋਨਲਡ ਟਰੰਪ ਦੇ ਫੈਸਲੇ ਹਨ। ਏਸ਼ੀਅਨ ਟ੍ਰੇਡ ਵਿੱਚ ਸੋਨਾ ਚਾਂਦੀ ਲਗਾਤਾਰ ਡਿੱਗਦੇ ਰਹੇ, ਕਿਉਂਕਿ ਨਿਵੇਸ਼ਕ ਰਿਕਾਰਡ ਤੇਜ਼ੀ ਤੋਂ ਬਾਅਦ ਹੁਣ ਮੁਨਾਫਾਖੋਰੀ ਕਰ ਰਹੇ ਹਨ, ਜਿਸ ਕਾਰਨ ਕੀਮਤਾਂ ਉੱਤੇ ਦਬਾਅ ਪੈ ਰਿਹਾ ਹੈ। ਕਮੋਡਿਟੀ ਬਾਜ਼ਾਰ ਵਿੱਚ ਅੱਜ ਭੁਚਾਲ ਆ ਗਿਆ। MCX ਉੱਤੇ ਸੋਨੇ ਅਤੇ ਚਾਂਦੀ ਦੋਵਾਂ ਵਿੱਚ ਜ਼ਬਰਦਸਤ ਗਿਰਾਵਟ ਤੋਂ ਬਾਅਦ ਲੋਅਰ ਸਰਕਿਟ ਲੱਗ ਗਿਆ। ਚਾਂਦੀ ਸਿੱਧੀ 15% ਟੁੱਟ ਕੇ 3,39,910 ਰੁਪਏ ਤੇ ਅਟਕ ਗਈ, ਜਦੋਂ ਕਿ ਸੋਨਾ 8.62% ਡਿੱਗ ਕੇ 1,54,800 ਰੁਪਏ ਤੇ ਜਾ ਰੁਕਿਆ। ਇੰਨੀ ਵੱਡੀ ਗਿਰਾਵਟ ਨੇ ਵਪਾਰੀਆਂ ਅਤੇ ਨਿਵੇਸ਼ਕਾਂ ਦੇ ਹੋਸ਼ ਉਡਾ ਦਿੱਤੇ ਹਨ। ਦੁਪਹਿਰ 3 ਵਜੇ ਹੀ ਚਾਂਦੀ ਵਿੱਚ 15% ਦੀ ਭਾਰੀ ਗਿਰਾਵਟ ਦਿਸੀ। ਵੀਰਵਾਰ ਨੂੰ ਚਾਂਦੀ 4.20 ਲੱਖ ਰੁਪਏ ਪ੍ਰਤੀ ਕਿਲੋਗ੍ਰਾਮ ਦੇ ਇਤਿਹਾਸਿਕ ਪੱਧਰ ਉੱਤੇ ਸੀ, ਪਰ ਅੱਜ ਇਹ ਲਗਭਗ 80,000 ਰੁਪਏ ਤੱਕ ਟੁੱਟ ਗਈ। ਬਾਜ਼ਾਰ ਵਿੱਚ ਘਬਰਾਹਟ ਸਾਫ਼ ਦਿਖਾਈ ਦੇ ਰਹੀ ਹੈ ਅਤੇ ਵੇਚਣ ਵਾਲਿਆਂ ਦਾ ਦਬਾਅ ਹੁਣ ਭਾਰੀ ਪੈ ਰਿਹਾ ਹੈ। ਅਪ੍ਰੈਲ 2026 ਡਿਲੀਵਰੀ ਵਾਲੇ ਸੋਨੇ ਵਿੱਚ ਅਚਾਨਕ ਭਾਰੀ ਗਿਰਾਵਟ ਦੇਖੀ ਗਈ।
ਸੋਨੇ ਦੀ ਕੀਮਤ 6% ਯਾਨੀ ਲਗਭਗ 11,037 ਰੁਪਏ ਟੁੱਟ ਕੇ 1,72,925 ਰੁਪਏ ਦੇ ਹੇਠਲੇ ਪੱਧਰ ਤੇ ਚਲੀ ਗਈ। ਦੱਸ ਦਈਏ ਕਿ ਪਿਛਲੇ ਕਾਰੋਬਾਰੀ ਦਿਨ ਸੋਨਾ 1,83,962 ਰੁਪਏ ਪ੍ਰਤੀ 10 ਗ੍ਰਾਮ ਤੇ ਬੰਦ ਹੋਇਆ ਸੀ। ਵਿਸ਼ਵ ਬਾਜ਼ਾਰ ਵਿੱਚ ਵੀ ਸੋਨੇ ਵਿੱਚ ਭਾਰੀ ਕਮੀ ਦਰਜ ਕੀਤੀ ਗਈ। ਦੁਪਹਿਰ ਦੇ 2:55 ਤੱਕ ਸੋਨਾ 5.35% ਯਾਨੀ $284.40 ਪ੍ਰਤੀ ਆਉਂਸ ਡਿੱਗ ਗਿਆ ਸੀ। ਭਾਰਤੀ ਰੁਪਈਏ ਵਿੱਚ ਇਹ ਗਿਰਾਵਟ ਲਗਭਗ 9,224 ਰੁਪਏ ਪ੍ਰਤੀ 10 ਕਿਲੋਗ੍ਰਾਮ ਬਣਦੀ ਹੈ। ਕੌਮਾਂਤਰੀ ਬਾਜ਼ਾਰ ਵਿੱਚ ਸੋਨਾ ਇਸ ਵੇਲੇ ਲਗਭਗ 1,63,330 ਰੁਪਏ ਪ੍ਰਤੀ 10 ਗ੍ਰਾਮ ਤੇ ਕਾਰੋਬਾਰ ਕਰ ਰਿਹਾ ਹੈ।
ਸਤਿ ਸ਼੍ਰੀ ਅਕਾਲ ਸਾਰਿਆਂ ਨੂੰ, ਮੈਂ ਹਾਂ ਦਵਸੀਰਤ ਕੌਰ ਤੇ ਤੁਸੀਂ ਦੇਖ ਰਹੇ ਹੋ Globalpunjabtv। ਸੋਨੇ ਚਾਂਦੀ ਦੀਆਂ ਕੀਮਤਾਂ ਦੀ ਤੂਫਾਨੀ ਰਫ਼ਤਾਰ ਨੂੰ ਆਖਿਰ ਬ੍ਰੇਕਾਂ ਲੱਗ ਗਈਆਂ ਹਨ। ਜਿਸ ਤੇਜ਼ੀ ਨੇ ਨਿਵੇਸ਼ਕਾਂ ਨੂੰ ਖੁਸ਼ ਕਰ ਦਿੱਤਾ ਸੀ, ਉਸੇ ਬਾਜ਼ਾਰ ਨੇ ਸ਼ੁੱਕਰਵਾਰ 30 ਜਨਵਰੀ ਨੂੰ ਜ਼ਬਰਦਸਤ ਝਟਕਾ ਦਿੱਤਾ ਹੈ। MCX ਤੇ ਫਰਵਰੀ 2026 ਦੀ ਡਿਲੀਵਰੀ ਵਾਲਾ ਸੋਨਾ 9% ਤੱਕ ਟੁੱਟ ਗਿਆ ਅਤੇ ਆਪਣੇ ਹੁਣ ਤੱਕ ਦੇ ਸਭ ਤੋਂ ਉੱਚੇ ਪੱਧਰ ਤੋਂ ਸਿੱਧਾ 15,000 ਰੁਪਏ ਸਸਤਾ ਹੋ ਗਿਆ। ਇਸ ਦੀ ਕੀਮਤ ਪਿਛਲੇ ਸੈਸ਼ਨ ਦੇ 1,83,962 ਰੁਪਏ ਤੋਂ ਹੇਠਾਂ ਡਿੱਗ ਕੇ 1,54,157 ਰੁਪਏ ਦੇ ਹੇਠੇ ਪੱਧਰ ਤੇ ਪਹੁੰਚ ਗਈ। ਚਾਂਦੀ ਦਾ ਹਾਲ ਤਾਂ ਹੋਰ ਵੀ ਜ਼ਿਆਦਾ ਖਰਾਬ ਹੁੰਦਾ ਦਿਸ ਰਿਹਾ ਹੈ। ਹੁਣ ਬਾਜ਼ਾਰ ਵਿੱਚ ਖਰੀਦਦਾਰੀ ਤੋਂ ਸ਼ੁਰੂ ਹੋ ਕੇ ਵਿਕਾਈ ਤੱਕ ਸੋਨੇ ਚਾਂਦੀ ਨੇ ਲੋਕਾਂ ਦੇ ਦਿਲ ਵਿੱਚ ਚਿੰਤਾ ਪੈਦਾ ਕਰ ਦਿੱਤੀ ਹੈ।
ਜਿਹੜੀਆਂ ਕੀਮਤਾਂ ਅਸਮਾਨ ਨੂੰ ਛੋਹ ਰਹੀਆਂ ਸਨ, ਉਹ ਮੂਧੇ ਮੂੰਹ ਡਿੱਗ ਗਈਆਂ। ਚਾਂਦੀ ਵਿੱਚ 15% ਦੀ ਭਾਰੀ ਗਿਰਾਵਟ ਆਈ ਅਤੇ ਇਹ ਆਪਣੇ ਆਲ ਟਾਈਮ ਹਾਈ 4,20,000 ਰੁਪਏ ਤੋਂ ਲੁੜਕ ਕੇ 3,39,000 ਰੁਪਏ ਤੇ ਆ ਗਈ। ਯਾਨੀ ਇੱਕੋ ਝਟਕੇ ਵਿੱਚ 80,000 ਰੁਪਏ ਤੋਂ ਵੱਧ ਦੀ ਭਾਰੀ ਗਿਰਾਵਟ ਦੇਖੀ ਜਾ ਸਕਦੀ ਹੈ। ਤੇਜ਼ੀ ਦੇ ਭਰੋਸੇ ਬੈਠੇ ਨਿਵੇਸ਼ਕਾਂ ਲਈ ਇਹ ਗਿਰਾਵਟ ਇੱਕ ਕੜਵੀ ਸੱਚਾਈ ਬਣ ਕੇ ਸਾਹਮਣੇ ਆਈ ਹੈ। ਕਮੋਡਿਟੀ ਮਾਹਿਰ ਅਨੁਜ ਗੁਪਤਾ ਦੱਸਦੇ ਹਨ ਕਿ ਸੋਨਾ ਅਤੇ ਚਾਂਦੀ ਵਿੱਚ ਆਖਿਰਕਾਰ ਉਹ ਗਿਰਾਵਟ ਆ ਹੀ ਗਈ ਜਿਸ ਦੀ ਉਮੀਦ ਕੀਤੀ ਜਾ ਰਹੀ ਸੀ। ਇਸ ਦਾ ਇੱਕ ਵੱਡਾ ਕਾਰਨ ਗਲੋਬਲ ਮਾਰਕੀਟ ਵਿੱਚ ਪੈਦਾ ਹੋਇਆ ਡਰ ਅਤੇ ਅਮਰੀਕਾ ਦੇ ਪ੍ਰੈਜ਼ੀਡੈਂਟ ਡੋਨਲਡ ਟਰੰਪ ਦੇ ਫੈਸਲੇ ਹਨ। ਏਸ਼ੀਅਨ ਟ੍ਰੇਡ ਵਿੱਚ ਸੋਨਾ ਚਾਂਦੀ ਲਗਾਤਾਰ ਡਿੱਗਦੇ ਰਹੇ, ਕਿਉਂਕਿ ਨਿਵੇਸ਼ਕ ਰਿਕਾਰਡ ਤੇਜ਼ੀ ਤੋਂ ਬਾਅਦ ਹੁਣ ਮੁਨਾਫਾਖੋਰੀ ਕਰ ਰਹੇ ਹਨ, ਜਿਸ ਕਾਰਨ ਕੀਮਤਾਂ ਉੱਤੇ ਦਬਾਅ ਪੈ ਰਿਹਾ ਹੈ। ਕਮੋਡਿਟੀ ਬਾਜ਼ਾਰ ਵਿੱਚ ਅੱਜ ਭੁਚਾਲ ਆ ਗਿਆ। MCX ਉੱਤੇ ਸੋਨੇ ਅਤੇ ਚਾਂਦੀ ਦੋਵਾਂ ਵਿੱਚ ਜ਼ਬਰਦਸਤ ਗਿਰਾਵਟ ਤੋਂ ਬਾਅਦ ਲੋਅਰ ਸਰਕਿਟ ਲੱਗ ਗਿਆ। ਚਾਂਦੀ ਸਿੱਧੀ 15% ਟੁੱਟ ਕੇ 3,39,910 ਰੁਪਏ ਤੇ ਅਟਕ ਗਈ, ਜਦੋਂ ਕਿ ਸੋਨਾ 8.62% ਡਿੱਗ ਕੇ 1,54,800 ਰੁਪਏ ਤੇ ਜਾ ਰੁਕਿਆ। ਇੰਨੀ ਵੱਡੀ ਗਿਰਾਵਟ ਨੇ ਵਪਾਰੀਆਂ ਅਤੇ ਨਿਵੇਸ਼ਕਾਂ ਦੇ ਹੋਸ਼ ਉਡਾ ਦਿੱਤੇ ਹਨ। ਦੁਪਹਿਰ 3 ਵਜੇ ਹੀ ਚਾਂਦੀ ਵਿੱਚ 15% ਦੀ ਭਾਰੀ ਗਿਰਾਵਟ ਦਿਸੀ। ਵੀਰਵਾਰ ਨੂੰ ਚਾਂਦੀ 4.20 ਲੱਖ ਰੁਪਏ ਪ੍ਰਤੀ ਕਿਲੋਗ੍ਰਾਮ ਦੇ ਇਤਿਹਾਸਿਕ ਪੱਧਰ ਉੱਤੇ ਸੀ, ਪਰ ਅੱਜ ਇਹ ਲਗਭਗ 80,000 ਰੁਪਏ ਤੱਕ ਟੁੱਟ ਗਈ। ਬਾਜ਼ਾਰ ਵਿੱਚ ਘਬਰਾਹਟ ਸਾਫ਼ ਦਿਖਾਈ ਦੇ ਰਹੀ ਹੈ ਅਤੇ ਵੇਚਣ ਵਾਲਿਆਂ ਦਾ ਦਬਾਅ ਹੁਣ ਭਾਰੀ ਪੈ ਰਿਹਾ ਹੈ। ਅਪ੍ਰੈਲ 2026 ਡਿਲੀਵਰੀ ਵਾਲੇ ਸੋਨੇ ਵਿੱਚ ਅਚਾਨਕ ਭਾਰੀ ਗਿਰਾਵਟ ਦੇਖੀ ਗਈ। ਸੋਨੇ ਦੀ ਕੀਮਤ 6% ਯਾਨੀ ਲਗਭਗ 11,037 ਰੁਪਏ ਟੁੱਟ ਕੇ 1,72,925 ਰੁਪਏ ਦੇ ਹੇਠਲੇ ਪੱਧਰ ਤੇ ਚਲੀ ਗਈ। ਦੱਸ ਦਈਏ ਕਿ ਪਿਛਲੇ ਕਾਰੋਬਾਰੀ ਦਿਨ ਸੋਨਾ 1,83,962 ਰੁਪਏ ਪ੍ਰਤੀ 10 ਗ੍ਰਾਮ ਤੇ ਬੰਦ ਹੋਇਆ ਸੀ। ਵਿਸ਼ਵ ਬਾਜ਼ਾਰ ਵਿੱਚ ਵੀ ਸੋਨੇ ਵਿੱਚ ਭਾਰੀ ਕਮੀ ਦਰਜ ਕੀਤੀ ਗਈ। ਦੁਪਹਿਰ ਦੇ 2:55 ਤੱਕ ਸੋਨਾ 5.35% ਯਾਨੀ 284.40 ਡਾਲਰ ਪ੍ਰਤੀ ਆਉਂਸ ਡਿੱਗ ਗਿਆ ਸੀ। ਭਾਰਤੀ ਰੁਪਈਏ ਵਿੱਚ ਇਹ ਗਿਰਾਵਟ ਲਗਭਗ 9224 ਰੁਪਏ ਪ੍ਰਤੀ 10 ਕਿਲੋਗ੍ਰਾਮ ਬਣਦੀ ਹੈ। ਕੌਮਾਂਤਰੀ ਬਾਜ਼ਾਰ ਵਿੱਚ ਸੋਨਾ ਇਸ ਵੇਲੇ ਲਗਭਗ 1,63,330 ਰੁਪਏ ਪ੍ਰਤੀ 10 ਗ੍ਰਾਮ ਤੇ ਕਾਰੋਬਾਰ ਕਰ ਰਿਹਾ ਹੈ।